ਪਾਰਟੀ ਨੇ ਮੈਨੂੰ ਸੇਵਾ ਦਿੱਤੀ ਆ। ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਆ ਵੀ ਵਾਹਿਗੁਰੂ ਮੈਨੂੰ ਚੜ੍ਹਦੀ ਕਲਾ, ਮੈਨੂੰ ਬਲ ਬਖਸ਼ੀ। ਜੋ ਪਾਰਟੀ ਨੇ ਮੈਨੂੰ ਸੇਵਾ ਦਿੱਤੀ ਆ, ਉਹ ਚੜ੍ਹਦੀ ਕਲਾ ਦੇ।
ਕਿਸ ਤਰ੍ਹਾਂ ਦੀਆਂ ਜੀ ਮੁਸ਼ਕਲਾਂ ਤੁਸੀਂ ਆਪਣੇ ਹਲਕੇ ਦੀਆਂ ਹੱਲ ਕਰੋਗੇ?
ਅਜੇ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਇਆ, ਉਹਦਾ ਓਟ ਆਸਰਾ ਲੈਣ ਆਇਆ। ਹਲਕੇ ਦੇ ਵਿੱਚ ਜਾ ਕੇ ਜੋ ਮੁਸ਼ਕਲਾਂ ਉਹ ਤੋਂ ਗੱਲ ਕਰਾਂਗੇ ਗੁਰੂ ਸਾਹਿਬ ਦੇ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ। ਜੋ ਇਸ ਪਾਰਟੀ ਨੇ ਸੇਵਾ ਬਹਿਲ ਸਾਹਿਬ ਨੂੰ ਬਖਸ਼ੀ ਆ ਹਲਕੇ ਦੀ, ਉਹਨੂੰ ਬੜੀ ਹੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾ ਸਕਣ। ਹਲਕੇ ਦੇ ਵਿੱਚ ਜੋ ਵੀ ਕੰਮ ਹੋਣਗੇ, ਬੜੀ ਹੀ ਇਮਾਨਦਾਰੀ ਤੇ ਨੇਕ ਨੀਤੀ ਨਾਲ ਨਿਭਾਉਣਗੇ। ਸਾਨੂੰ ਅਸੀਂ ਇਤਿਹਾਸ ਵੀ ਕਰਦੇ ਹਾਂ, ਤੁਸੀਂ ਸਾਡੀ ਪਾਰਟੀ ਨੇ ਜੋ ਚੋਣ ਕੀਤੀ ਆ, ਉਹ ਵਧੀਆ ਕੀਤੀ।
ਪਾਰਟੀ ਨੇ ਮੈਨੂੰ ਸੇਵਾ ਦਿੱਤੀ ਆ। ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਆ ਵੀ ਵਾਹਿਗੁਰੂ ਮੈਨੂੰ ਚੜ੍ਹਦੀ ਕਲਾ, ਮੈਨੂੰ ਬਲ ਬਖਸ਼ੀ। ਜੋ ਪਾਰਟੀ ਨੇ ਮੈਨੂੰ ਸੇਵਾ ਦਿੱਤੀ ਆ, ਉਹ ਚੜ੍ਹਦੀ ਕਲਾ ਦੇ।
ਕਿਸ ਤਰ੍ਹਾਂ ਦੀਆਂ ਜੀ ਮੁਸ਼ਕਲਾਂ ਤੁਸੀਂ ਆਪਣੇ ਹਲਕੇ ਦੀਆਂ ਹੱਲ ਕਰੋਗੇ?
ਅਜੇ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਇਆ, ਉਹਦਾ ਓਟ ਆਸਰਾ ਲੈਣ ਆਇਆ। ਹਲਕੇ ਦੇ ਵਿੱਚ ਜਾ ਕੇ ਜੋ ਮੁਸ਼ਕਲਾਂ ਉਹ ਤੋਂ ਗੱਲ ਕਰਾਂਗੇ ਗੁਰੂ ਸਾਹਿਬ ਦੇ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ। ਜੋ ਇਸ ਪਾਰਟੀ ਨੇ ਸੇਵਾ ਬਹਿਲ ਸਾਹਿਬ ਨੂੰ ਬਖਸ਼ੀ ਆ ਹਲਕੇ ਦੀ, ਉਹਨੂੰ ਬੜੀ ਹੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾ ਸਕਣ। ਹਲਕੇ ਦੇ ਵਿੱਚ ਜੋ ਵੀ ਕੰਮ ਹੋਣਗੇ, ਬੜੀ ਹੀ ਇਮਾਨਦਾਰੀ ਤੇ ਨੇਕ ਨੀਤੀ ਨਾਲ ਨਿਭਾਉਣਗੇ। ਸਾਨੂੰ ਅਸੀਂ ਇਤਿਹਾਸ ਵੀ ਕਰਦੇ ਹਾਂ, ਤੁਸੀਂ ਸਾਡੀ ਪਾਰਟੀ ਨੇ ਜੋ ਚੋਣ ਕੀਤੀ ਆ, ਉਹ ਵਧੀਆ ਕੀਤੀ।
ਪਾਰਟੀ ਨੇ ਮੈਨੂੰ ਸੇਵਾ ਦਿੱਤੀ ਆ। ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਆ ਵੀ ਵਾਹਿਗੁਰੂ ਮੈਨੂੰ ਚੜ੍ਹਦੀ ਕਲਾ, ਮੈਨੂੰ ਬਲ ਬਖਸ਼ੀ। ਜੋ ਪਾਰਟੀ ਨੇ ਮੈਨੂੰ ਸੇਵਾ ਦਿੱਤੀ ਆ, ਉਹ ਚੜ੍ਹਦੀ ਕਲਾ ਦੇ।
ਕਿਸ ਤਰ੍ਹਾਂ ਦੀਆਂ ਜੀ ਮੁਸ਼ਕਲਾਂ ਤੁਸੀਂ ਆਪਣੇ ਹਲਕੇ ਦੀਆਂ ਹੱਲ ਕਰੋਗੇ?
ਅਜੇ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਇਆ, ਉਹਦਾ ਓਟ ਆਸਰਾ ਲੈਣ ਆਇਆ। ਹਲਕੇ ਦੇ ਵਿੱਚ ਜਾ ਕੇ ਜੋ ਮੁਸ਼ਕਲਾਂ ਉਹ ਤੋਂ ਗੱਲ ਕਰਾਂਗੇ ਗੁਰੂ ਸਾਹਿਬ ਦੇ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ। ਜੋ ਇਸ ਪਾਰਟੀ ਨੇ ਸੇਵਾ ਬਹਿਲ ਸਾਹਿਬ ਨੂੰ ਬਖਸ਼ੀ ਆ ਹਲਕੇ ਦੀ, ਉਹਨੂੰ ਬੜੀ ਹੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾ ਸਕਣ। ਹਲਕੇ ਦੇ ਵਿੱਚ ਜੋ ਵੀ ਕੰਮ ਹੋਣਗੇ, ਬੜੀ ਹੀ ਇਮਾਨਦਾਰੀ ਤੇ ਨੇਕ ਨੀਤੀ ਨਾਲ ਨਿਭਾਉਣਗੇ। ਸਾਨੂੰ ਅਸੀਂ ਇਤਿਹਾਸ ਵੀ ਕਰਦੇ ਹਾਂ, ਤੁਸੀਂ ਸਾਡੀ ਪਾਰਟੀ ਨੇ ਜੋ ਚੋਣ ਕੀਤੀ ਆ, ਉਹ ਵਧੀਆ ਕੀਤੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।